پنجابی دے جبر حکومت ڈھاندی، او بول پنجابی دے۔ پنجابی دے جبر حکومت ڈھاندی، او بول پنجابی دے۔
ہو رہی۔ ایہہ نہیں واسطے نہیں ایہہ ਕਾਨਫਰੰਸ ਅਸੀਂ ਕਰ ਰਹੇ, ਅਸੀਂ ਤੁਹਾਨੂੰ ਕੋਈ ਲਾਲਸਾ ਦੇ ਰਹੇ ਹਾਂ, ਬਲਕਿ ਤੁਸੀਂ ਤਾਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਇਸ ਕਾਨਫਰੰਸ ਲਈ ਹਿੱਸਾ ਪਾਇਆ ਹੋਣਾ, ਲਾਜ਼ਮੀ ਪਾਉਂਦੇ ਰਹਿੰਦੇ ਹੋ। ਇਹ ਕਾਨਫਰੰਸ ਦਾ ਮਕਸਦ ਹੋਰ ਆ ਸਾਡੇ ਲਈ। ਉਹ ਮਕਸਦ ਕੀ ਆ? ਮਕਸਦ ਇਹ ਆ ਕਿ ਅਸੀਂ 47 ਤੋਂ ਬਾਅਦ ਬੜੀਆਂ ਲੜਾਈਆਂ ਲੜੀਆਂ, ਲੜਾਈਆਂ 'ਚ ਲੜਨੀਆਂ ਵੀ ਚਾਹੀਦੀਆਂ ਤੇ ਲੜਾਈਆਂ 'ਚ ਕਸਰ ਵੀ ਬਾਕੀ ਕੋਈ ਨਹੀਂ ਰੱਖੀ। ਬੈਟਰਮੈਂਟ ਲੇਵੀ ਦਾ ਮੋਰਚਾ ਲੱਗਾ, ਕਿਸਾਨਾਂ ਨੇ ਲਾਇਆ। ਪੰਜਾਬ ਨੇ ਕੈਰੋਂ ਦਾ ਨੱਕ ਵਿੱਚ ਦਮ ਕਰਕੇ ਉਹ ਟੈਕਸ ਮਾਫ਼ ਕਰਵਾਇਆ। ਉਦੋਂ ਬਾਅਦ ਫਿਰ ਇੱਥੇ ਮੋਰਚੇ ਹੋਰ ਵੱਡੇ, ਇੱਕ ਮਹਿੰਗਾਈ ਦਾ ਮੋਰਚਾ ਲੱਗਾ। ਮੈਂ ਹਾਲੇ ਵਿਦਿਆਰਥੀ ਸਾਂ, ਸੇਵਾ ਸਿੰਘ ਹੋਣੀਂ ਸਰਪੰਚ ਹੁੰਦੇ ਸਨ, ਮੈਂ ਇਸ ਪਿੰਡੋਂ ਗ੍ਰਿਫਤਾਰੀ ਦੇ ਜਥੇ ਨਾਲ ਗਿਆ ਸਾਂ। ਮੈਨੂੰ ਯਾਦ ਆਉਂਦਾ, ਇਸੇ ਨਗਰ ਦਾ ਕਾਮਰੇਡ ਕਰਤਾਰ ਸਿੰਘ ਉਸ ਲੜਾਈ ਦੇ ਦੌਰਾਨ ਜਲੰਧਰ 'ਚ ਪੁਲਿਸ ਦੀਆਂ ਲਾਠੀਆਂ ਖਾਂਦਾ ਹੋਇਆ ਬਾਅਦ 'ਚ ਉਹਦੀ ਮੌਤ ਹੋ ਗਈ, ਸ਼ਹੀਦ ਹੋਇਆ ਸਾਡੇ ਲਈ। ਉਹ ਮੋਰਚਾ ਵੀ ਲੱਗਾ। ਉਹ ਮੋਰਚੇ ਤੋਂ ਬਾਅਦ ਜਿਹੜਾ ਕਿਸਾਨ ਮੋਰਚਾ ਲੱਗਾ, ਇਹਨੇ ਤਾਂ ਕਮਾਲਾਂ ਹੀ ਕਰ ਦਿੱਤੀਆਂ। ਲੋਕਾਂ ਨੇ ਤਨੋਂ ਮਨੋਂ ਧਨੋਂ ਇਸ ਮੋਰਚੇ ਦੀ ਮਦਦ ਕੀਤੀ। ਇੱਕ ਸਾਲ ਤਾਈਂ ਕਿਸਾਨ ਦਿੱਲੀ ਦੀਆਂ ਹੱਦਾਂ ਤੇ ਬੈਠਾ ਰਿਹਾ, ਇਹ ਕਹਿਣ ਵਾਸਤੇ, ਮੋਦੀ, ਤੂੰ ਕਾਨੂੰਨ ਪਾਸ ਕਰਕੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਨਾ, ਅਸੀਂ ਤੇਰਾ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਉਹਨੂੰ ਕਾਲੇ ਕਾਨੂੰਨ ਕਿਹਾ। ਇਹ ਮੰਗ ਕਿਸਾਨਾਂ ਦੀ ਸੀ, ਮਜ਼ਦੂਰਾਂ ਦੀ ਨਹੀਂ ਸੀ। ਨਹੀਂ ਸਨ। ਅੰਮ੍ਰਿਤਸਰ ਦਾ ਬੰਦਾ ਉਹਨਾਂ ਨੇ ਕਤਲ ਕੀਤਾ ਸੀ, ਪਰ ਉਹਦਾ ਬਹਾਨਾ ਲਾ ਕੇ ਮੋਦੀ ਜਦੋਂ ਵੀ ਹਮਲਾ ਕਰਨਾ ਚਾਹੁੰਦਾ ਸੀ, ਉਹ ਰਾਤ ਨੂੰ ਕਰ ਦਿੰਦਾ, ਕਰਨਾ ਚਾਹੁੰਦਾ ਸੀ। ਸਾਡੇ ਕਿਸਾਨ ਆਗੂ ਚੁੱਪ ਐਨ ਰਾਤ ਤਾਂ ਜਾਗ ਜਾਗ ਕੇ ਇਸ ਗੱਲ ਦਾ ਧਿਆਨ ਰੱਖਦੇ ਸਨ। ਇੱਕ ਦਿਨ ਟਰੈਕਟਰ ਦਾ ਮਾਰਚ ਕਰਨਾ ਸੀ ਦਿੱਲੀ, ਲੱਖਾਂ ਟਰੈਕਟਰ ਪਹੁੰਚ ਗਏ, ਲੇਕਿਨ ਜਿਹੜਾ ਰੂਟ ਜਾਣਾ ਸੀ, ਉਸ ਰੂਟ ਤੋਂ ਅਲੱਗ ਬੀਜੇਪੀ ਮੋਦੀ ਸਰਕਾਰ ਨੇ ਇੱਕ ਵੱਖਰਾ ਰੂਟ ਬਣਾ ਦਿੱਤਾ।
ਟੀਵੀ ਨੇ ਪ੍ਰਚਾਰ ਕਰ ਦਿੱਤਾ, ਕਿਸਾਨਾਂ ਦੇ ਵਿੱਚ ਖਾਲਿਸਤਾਨੀ ਆ ਗਏ ਆ, ਇਸ ਦੇ ਵਿੱਚ ਤਾਂ ਨਕਸਲਬਾੜੀ ਆ ਗਏ ਆ, ਇਹਦੇ ਵਿੱਚ ਤਾਂ ਦੇਸ਼ ਧਰੋਹੀ ਲੋਕ ਆ ਗਏ ਆ। ਲੋਕ ਨਹੀਂ ਨਾਲ ਗਏ ਉੱਥੇ। ਨਾਲ ਕੌਣ ਗਿਆ? ਇੱਕ ਗਾਇਕ ਮੁੰਡਾ ਗਿਆ, ਉਹਦਾ ਨਾਮ ਮੈਨੂੰ ਯਾਦ ਨਹੀਂ ਰਹਿੰਦਾ ਕਈ ਵਾਰੀ। ਉਹ ਬੰਦਾ ਬੇਗਾਨੀ ਔਰਤ ਨਾਲ ਸ਼ਰਾਬੀ ਹਾਲਤ 'ਚ ਫੜਿਆ ਗਿਆ, ਉੱਥੇ ਮਰਿਆ ਐਕਸੀਡੈਂਟ ਨਾਲ। ਉਹ ਮੋਹਰੇ ਲੱਗਾ ਆ ਉਹਦੇ। ਕਿਸਾਨ ਨਹੀਂ ਗਏ।
ਭਾਈ ਲਾਲੋ ਬਾਰ-ਬਾਰ ਜ਼ਿਕਰ ਹੋਇਆ। ਇੱਕ ਮੈਨੂੰ ਇੱਕ ਮੁਹੱਬਤ ਵਾਲੀ ਗੱਲ ਵੀ ਚੇਤੇ ਸੁਰਜੀਤ ਪਾਤਰ ਦੀ, ਮੇਰਾ ਮਿੱਤਰ ਸੀ ਥੋੜ੍ਹਾ ਬਹੁਤਾ, ਡਾਕਟਰ ਸਾਹਿਬ ਦਾ ਮਿੱਤਰ ਵੀ ਸੀ ਉਹ। ਪਾਤਰ ਨੂੰ ਪੁੱਛਦਾ ਬੰਦਾ, "ਇਹ ਪਾਤਰ ਜੀ, ਆਪਾਂ ਕੌਣ ਹੁੰਦੇ ਆਂ?"
ਉਹ ਕਹਿੰਦਾ, ਮੈਂ ਕਵੀ ਹੁੰਨਾ, ਕਵਿਤਾ ਲਿਖਦਾ ਹਾਂ। ਉਹ ਚਲੋ ਉਹ ਤਾਂ ਮੰਨਿਆ ਜੀ ਕਵੀ ਤੁਸੀਂ ਹੁੰਦੇ ਆ, ਪਰ ਤੁਸੀਂ ਹੁੰਦੇ ਕੌਣ ਹੋ? ਕਹਿੰਦਾ, ਮੈਂ ਐਗਰੀਕਲਚਰ ਯੂਨੀਵਰਸਿਟੀ ਪ੍ਰੋਫੈਸਰ ਲੱਗਾ ਹਾਂ, ਉੱਥੇ ਮੈਂ ਪ੍ਰੋਫੈਸਰੀ ਕੀਤੀ ਹੈ। ਉਹ ਤੇ ਮੰਨੀ ਗੱਲ ਜੀ, ਪ੍ਰੋਫੈਸਰ ਵੀ ਲੱਗੇ, ਉਹ ਕਵਿਤਾ ਵੀ ਲਿਖਦਾ, ਆਪਾਂ ਹੁੰਦੇ ਕੌਣ ਆ? ਪਾਤਰ ਗੱਲ ਸਮਝ ਗਿਆ। ਕਹਿੰਦਾ, ਮੈਂ ਤਰਖਾਣ ਬਰਾਦਰੀ ਤੋਂ ਹੁੰਦਾ। ਉਹ ਬੰਦੇ ਨੇ ਤਾੜੀ ਜ਼ੋਰ ਨਾਲ ਮਾਰੀ, ਅੱਛਾ ਅੱਛਾ, ਕਹਿੰਦਾ, ਤੂੰ ਤਾਂ ਫਿਰ ਗਿਆਨੀ ਜ਼ੈਲ ਸਿੰਘ ਦੀ ਕੁਲ ਚੋਂ ਆ। ਉਹ ਤੇ ਪਾਤਰ ਕਹਿੰਦਾ, ਮੈਂ ਕਿਹਾ ਨਹੀਂ, ਮੈਂ ਗਿਆਨੀ ਜ਼ੈਲ ਸਿੰਘ ਦੀ ਕੁਲ ਚੋਂ ਨਹੀਂ, ਮੈਂ ਭਾਈ ਲਾਲੋ ਦੀ ਕੁਲ ਚੋਂ। ਇਹ ਤੇ ਸੁਣ ਕੇ ਤੁਹਾਡੇ ਮਨ 'ਚ ਜਾਗਦਾ ਨਹੀਂ ਹੈ ਵੀ ਭਾਈ ਲਾਲੋ ਦਾ ਰਾਜ ਚਾਹੀਦਾ ਹੈ, ਜਿਹੜਾ ਦਸਾਂ ਨਹੁੰਆਂ ਦੀ ਕਮਾਈ ਕਰਦਾ ਹੈ? ਪਰ ਭਾਈ ਲਾਲੋ ਦਾ ਰਾਜ ਕੋਈ ਪਾਠ ਕਰਕੇ ਥੋੜ੍ਹਾ ਆ ਜਾਣਾ, ਮਾਇਆ ਫੇਰ ਕੇ ਥੋੜ੍ਹਾ ਆ ਜਾਣਾ। ਜਾਂ ਭਾਈ ਲਾਲੋ ਦਾ ਰਾਜ ਏਦਾਂ ਥੋੜ੍ਹੀ ਆ ਜਾਣਾ, ਪਿੰਡ ਦਾ ਸਾਰਾ ਵੋਟਾਂ ਪਾਉਣ ਤੁਰੇ ਆ ਤੇ ਰਾਹਾਂ ਮਗਰ ਆ ਮੈਂ ਮੇਜ਼ ਦੇ ਬਾਹਰ ਬੈਠਾ, ਲੋਕੋ ਵੋਟਾਂ ਨਾ ਪਾਇਓ, ਅਸੀਂ ਵੋਟਾਂ 'ਚ ਭਰੋਸਾ ਨਹੀਂ ਕਰਦੇ। ਨਾ ਕਰ, ਤੂੰ ਪਿੰਡ ਦੇ ਵਾਲੇ ਤਾਂ ਕਰਦੇ ਆ, ਤੂੰ ਨਹੀਂ ਕਰਨਾ ਨਾ ਕਰ। ਭਾਰਤ ਦੇ ਲੋਕ ਤਾਂ ਭਰੋਸਾ ਕਰ ਰਹੇ ਆ। ਜੇ ਲੋਕੀ ਕਹਿ ਦੇਣਗੇ ਵੋਟਾਂ ਨਾਲ ਗੱਲ ਨਹੀਂ ਬਣਨੀ, ਫਿਰ ਅਸੀਂ ਵੀ ਮੰਨ ਲਵਾਂਗੇ। ਹਾਲੇ ਤਾਂ ਲੋਕੀ ਵੋਟਾਂ ਲਈ ਬੰਦਾ ਮਾਰ ਦਿੰਦੇ ਆ, ਤੂੰ ਕਹਿੰਦਾ ਵੋਟਾਂ ਤੇ ਮੇਰਾ ਭਰੋਸਾ ਨਹੀਂ ਹੈ ਕੋਈ। ਮੇਰਾ ਭਾਵ ਜਿਹੜਾ ਏਦਾਂ ਦੀਆਂ ਗੱਲਾਂ ਕਰਦਾ, ਇਹਦਾ ਮਾਇਨਾ ਉਹ, ਪਰ ਉਹ ਘਰਾਂ ਤੋਂ ਜਲਸਾ ਸੁਣਨ ਵਾਸਤੇ ਗਏ ਸੀ, ਮਰਨ ਵਾਸਤੇ ਨਹੀਂ ਸੀ ਗਏ। ਗਏ ਸੀ ਉਹ, ਗੋਲੀਆਂ ਲੱਗੀਆਂ ਉਹਨਾਂ ਦੇ, ਸ਼ਹੀਦ ਹੋ ਗਏ ਉਹ, ਪਰ ਉਹ ਘਰ ਤੋਂ ਏਦਾਂ ਗਏ ਸੀ, ਉੱਥੇ ਜਲਸਾ ਹੋਣਾ ਆ, ਜਲਸਾ ਸੁਣ ਕੇ ਵਿਚਾਰ ਸੁਣਨੇ ਆ ਤੇ ਵਿਚਾਰ ਸੁਣ ਕੇ ਆ ਜਾਣਾ, ਠੀਕ ਆ। ਪਰ ਕੂਕੇ ਵੇਲੇ ਘਰੋਂ ਮਰਨ ਵਾਸਤੇ ਗਏ ਸੀ। ਮੈਂ ਕਿਹਾ, ਸੰਤ ਜਗਜੀਤ ਸਿੰਘ ਜੀ, ਤੁਹਾਡੀ ਗੱਲ ਮੇਰੇ ਪੱਲੇ ਪੈ ਗਈ ਹੈ, ਮੈਂ ਦੋਵਾਂ ਦਾ ਅੰਤਰ ਸਮਝ ਸਕਦਾ ਤੇ ਇਹ ਸ਼ਹੀਦ ਕੂਕੇ ਹੋ ਰਿਹਾ ਤੇ ਉਹ ਸ਼ਹੀਦ ਹੋ ਰਿਹਾ, ਮੇਰੇ ਸਮਝ ਲੱਗ ਗਈ। ਮੇਰਾ ਸਿਰਫ ਕਹਿਣ ਤੋਂ ਇਹ ਪੱਕਿਆ ਸੀ, ਰਾਜਨੀਤੀ ਲੋਕਾਂ ਨੂੰ ਦੇਣ ਵਾਸਤੇ ਆਏ ਆ, ਨਹੀਂ ਤਾਂ ਅਡਾਨੀਆਂ ਅੰਬਾਨੀਆਂ ਨੇ ਸਾਡੀਆਂ ਜ਼ਮੀਨਾਂ ਖਾ ਲੈਣੀਆਂ, ਸਾਡਾ ਰੁਜ਼ਗਾਰ ਖੋਹ ਲੈਣਾ, ਗਰੀਬਾਂ ਦੀਆਂ ਧੀਆਂ ਕੰਮ ਨਹੀਂ ਲੱਭੇਗਾ, ਸੜਕਾਂ ਤੇ ਬਾਲਣ ਇਕੱਠਾ ਕਰਦੀਆਂ ਰਹਿਣਗੀਆਂ, ਸਾਡੀਆਂ ਧੀਆਂ ਲੋਕਾਂ ਦੇ ਭਾਂਡੇ ਮਾਂਜਦੀਆਂ ਰਹਿਣਗੀਆਂ।
ਫਸ ਗਈ ਕੈਨੇਡਾ ਵਾਲੇ ਚਾਅ 'ਚ, ਬੁੱਢੇ ਨਾਲ ਕਰਾ ਲਈ ਮੰਗਣੀ, ਹਾਏ ਹਾਏ। ਓ ਰਾਜੇ ਸਲਮਾਨ ਲੂਣਾ ਦੀ ਓ ਯਾਦ ਆਏ, ਓ ਯਾਦ ਆਏ, ਓ ਯਾਦ ਆਏ।